ਕਲਕੱਤਾ ਦੀ ਜਿਹੜੀ ਡਾਕਟਰਨੀ ਨਾਲ ਹੋਇਆ ਸਾਰਾ ਕੁਝ ਤੁਹਾਨੂੰ ਪਤਾ ਹੀ ਹੋਣਾ। ਆਖਰਕਾਰ ਇੰਡੀਆ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਕਿਉਂ ਹੁੰਦੀਆਂ ਨੇ? ਕੁੜੀ ਦਾ ਜਿਹੜਾ ਚੂਲਾ ਟੁੱਟਿਆ ਹੋਇਆ ਸੀਗਾ, ਅੱਖਾਂ ਦੇ ਵਿੱਚ ਐਨਕਾਂ ਦੀ ਕੰਚ ਮਿਲਿਆ, ਗਰਦਨ ਟੁੱਟੀ ਹੋਈ ਸੀਗੀ, ਸਾਰਾ ਸਰੀਰ ਜ਼ਖਮੀ ਸੀਗਾ। ਉਹਨਾਂ ਦੇ ਪਰਿਵਾਰ ਦੀ ਵੀਡੀਓ ਦੇਖੋ ਤੁਸੀਂ।
शरीर में कोई कपड़ा नहीं था, पैर दोनों राइट एंगल में मिला गया। राइट एंगल में एक पांव बेड के इस तरफ, एक पांव बेड के इस तरफ मिला गया। जब तक पेल्विक गर्डल नहीं टूटता है, इस तरह दो पांव को नहीं चीरा जा सकता है। चश्मे को कूटा गया, जिसके वजह से आंखों से
ਜਿਨ੍ਹਾਂ ਨੂੰ ਗੱਲ ਪੂਰੀ ਨਹੀਂ ਪਤਾ, ਮੈਂ ਦੱਸ ਦਿੰਦਾ ਕਿ ਕਲਕੱਤਾ ਦੇ ਵਿੱਚ 9 ਅਗਸਤ 2024 ਨੂੰ ਡਾਕਟਰਨੀ ਨਾਲ, ਜੋ ਲੋਕਾਂ ਦੇ ਖੁਦ ਜਾਨ ਬਚਾਉਂਦੇ ਨੇ, ਇੱਕ ਜੂਨੀਅਰ ਡਾਕਟਰਨੀ ਦੇ ਨਾਲ ਇਹ ਕੁਝ ਹੋਇਆ ਕਿ ਦੱਸ ਨਹੀਂ ਸਕਦੇ। ਕਲਕੱਤਾ ਦੇ CRGKR ਕਰਕੇ ਇੱਕ ਹਸਪਤਾਲ ਪਲੱਸ ਕਾਲਜ ਇੰਸਟੀਚਿਊਟ ਹੈ ਇਹ। ਇੱਥੇ ਰੋਜ਼ ਵਾਂਗੂ ਦਿਨ ਸ਼ੁਰੂ ਹੁੰਦਾ। 9 ਅਗਸਤ ਨੂੰ ਸਵੇਰੇ 7 ਵਜੇ ਸਟਾਫ ਮੈਂਬਰ ਜਾਂਦਾ ਚੌਥੇ ਫਲੋਰ ਤੇ, ਜਿੱਥੇ ਕਿ ਸੈਮੀਨਾਰ ਹਾਲ ਬਣਿਆ ਹੋਇਆ। ਜਾ ਕੇ ਦੇਖਦਾ ਕਿ ਇੱਕ ਔਰਤ ਪਈ ਆ, ਪਰ ਉਸ ਦੇ ਔਰਤ ਦੇ ਸਰੀਰ ਤੇ ਅੱਖਾਂ ਦੇ ਵਿੱਚੋਂ ਖੂਨ ਨਿਕਲਿਆ ਹੋਇਆ, ਜੋ ਕਿ ਅੱਧ ਨੰਗੀ ਪਈ ਆ, ਉੱਪਰਲੇ ਕੱਪੜਿਆਂ ਤੋਂ ਬਿਨਾਂ ਹੋਰ ਸਰੀਰ ਤੇ ਕੁਝ ਵੀ ਨਹੀਂ ਸੀਗਾ। ਉਹ ਸਟਾਫ ਮੈਂਬਰ ਡਰ ਕੇ ਭੱਜ ਕੇ ਬਾਹਰ ਨਿਕਲਿਆ, ਸਾਰਾ ਸਟਾਫ ਆ ਗਿਆ, ਹਸਪਤਾਲ ਸੀਗਾ, ਸੋ ਭੱਜ ਕੇ ਹੈਲਪ ਹੋ ਗਈ। ਕੁੜੀ ਬੇਹੋਸ਼ ਸੀਗੀ ਹਜੇ। ਉਸ ਨੂੰ ਹਸਪਤਾਲ ਦੇ ਵਿੱਚ ਨਾਲ ਦੀ ਨਾਲ ਵਿੱਚ ਦਾਖਲ ਕੀਤਾ ਗਿਆ ਤੇ ਪਰ ਉਸ ਤੋਂ ਬਾਅਦ ਕੁੜੀ ਦੀ ਡੈਥ ਹੋ ਗਈ। ਪਰਿਵਾਰ ਨੂੰ ਕਾਲ ਕਰਕੇ ਇਹ ਕਿਹਾ ਗਿਆ ਕਿ ਤੁਹਾਡੀ ਕੁੜੀ ਨੇ ਸੁਸਾਈਡ ਕੀਤਾ ਗਿਆ। 10:53 ਮਿੰਟਾਂ ਤੇ ਪਰਿਵਾਰ ਨੂੰ ਕਾਲ ਕੀਤੀ ਗਈ ਸੀਗੀ। ਪਰਿਵਾਰ ਕਹਿੰਦਾ ਵੀ ਕੁੜੀ ਬਹੁਤ ਖੁਸ਼ ਸੀਗੀ, ਸਾਡੇ ਨਾਲ ਰਾਤ ਕਾਲ ਹੋਈ ਹੈ, ਮਾਂ ਕਹਿੰਦੀ ਮੇਰੇ ਨਾਲ ਗੱਲ ਕੀਤੀ ਆ, ਪਰ ਇਹ ਕਿਉਂ ਹੋਇਆ? ਸਾਰੇ ਬਾਕੀ ਲੋਕ ਵੀ ਸੁਸਾਈਡ ਕਹਿ ਰਹੇ ਸੀ, ਪਰ ਜੋ ਪੋਸਟਮਾਰਟਮ ਦੀ ਰਿਪੋਰਟ ਆਈ, ਉਸ ਤੋਂ ਬਾਅਦ ਸਾਰੇ ਕਿਤੇ ਪ੍ਰੋਟੈਸਟ ਸਟਾਰਟ ਹੋ ਗਏ ਤੇ ਬੰਦੇ ਨੂੰ ਬਚਾਉਣ ਦੀਆਂ ਬਹੁਤ ਕੋਸ਼ਿਸ਼ਾਂ ਹੋ ਰਹੀਆਂ ਨੇ। 150 ਗ੍ਰਾਮ ਉਸ ਦੇ ਬਲੱਡ ਤੋਂ, ਉਹਦੇ ਸਰੀਰ ਤੋਂ ਵੀਰਜ ਮਿਲਿਆ। ਇੱਕ ਆਮ ਬੰਦੇ ਦੇ ਸਰੀਰ 'ਚ 10 ਗ੍ਰਾਮ ਵੀਰਜ ਨਿਕਲਦਾ। 150 ਗ੍ਰਾਮ, ਇੱਕ ਤੋਂ ਵੱਧ ਕਿੰਨੇ ਬੰਦਿਆਂ ਨੇ ਉਹਦੇ ਨਾਲ ਬਲਾਤਕਾਰ ਕੀਤਾ ਹੋਣਾ? ਬਲਾਤਕਾਰ ਦੀ ਹੱਦ ਤੱਕ ਪਾਰ ਹੋ ਗਈ ਕਿ ਉਹਦੀਆਂ ਹੱਡੀਆਂ ਤੋੜ ਦਿੱਤੀਆਂ ਗਈਆਂ। ਪੂਰੀ ਗੱਲ ਕਰਦੇ ਹਾਂ। 8 ਅਗਸਤ ਦੀ ਗੱਲ, ਇੱਕ ਦਿਨ ਪਹਿਲਾਂ 2024 ਨੂੰ ਇਹ ਕੁੜੀ 36 ਘੰਟੇ ਦੀ ਸ਼ਿਫਟ ਤੋਂ ਬਾਅਦ ਇਹ ਕੁਝ ਹੋਇਆ ਉਹਦੇ ਨਾਲ। ਇਹ ਗੱਲ ਯਾਦ ਰੱਖਿਓ, 8 ਅਗਸਤ 2024 ਨੂੰ ਇਹ ਕੁੜੀ ਆਪਦੀ ਜਿਹੜੀ ਹੈਗੀ ਸੀਗੀ, ਇਹਦਾ ਨਾਂ ਸੀਗਾ ਮਮਿਤਾ ਦੇਵਨਾਥ। ਰਾਤ 9 ਵਜੇ ਐਂਟਰ ਹੁੰਦੀ ਹੈ ਇਹ, ਜਾ ਕੇ ਆਪਦੀ ਸ਼ਿਫਟ ਸਟਾਰਟ ਕਰਦੀ ਆ। ਇਹਦੀ ਮਾਂ ਨੂੰ ਫੋਨ ਕਰਦੀ, ਉਹ ਤੋਂ ਬਾਅਦ ਉਹਦੀ ਮਾਂ ਕਹਿੰਦੀ, "ਤੂੰ ਖਾਣਾ ਖਾ ਲਿਆ?" ਕਹਿੰਦੀ, "ਮੈਂ ਰਾਊਂਡ ਤੇ ਚੱਲੀ ਆ, ਰਾਊਂਡ ਤੋਂ ਆ ਕੇ ਫਿਰ ਖਾਣਾ ਖਾਊਂਗੀ।" ਚਲੋ ਜੀ, ਬਾਹਲੇ ਪੇਸ਼ੈਂਟ ਹੈ ਨਹੀਂ ਸੀਗੇ, ਇਹ ਰਾਊਂਡ ਤੇ ਚਲੀ ਜਾਂਦੀ ਆ, ਵਾਪਸ ਆ ਕੇ ਖਾਣਾ ਵਗੈਰਾ ਖਾਂਦੀ ਆ। ਖਾਣਾ ਆਪਦੇ ਨਾਲ ਜਿਹੜੇ ਡਾਕਟਰ ਹੁੰਦੇ ਨੇ ਸਾਰੇ ਬਹਿ ਕੇ ਕੰਟੀਨ ਦੇ ਵਿੱਚ ਖਾਣਾ ਖਾਂਦੇ ਨੇ ਇਹ। ਖਾਣਾ ਖਾਣ ਤੋਂ ਬਾਅਦ ਗੱਲਾਂ ਹੁੰਦੀਆਂ ਨੇ ਓਲੰਪਿਕ ਦੇ ਵਿੱਚ ਜਿਹੜੇ ਆਪਣੇ ਗੋਲਡ ਮੈਡਲ ਜਿੱਤ ਰਹੇ ਨੇ ਮੁੰਡੇ, ਹਨਾ, ਨੀਰਜ ਹੋਰੀ ਜਾਂ ਹੋਰ ਪਾਕਿਸਤਾਨ ਵਾਲੇ ਮੁੰਡੇ ਨੇ ਜਿੱਤਿਆ। ਸੋ ਗੱਲਾਂ ਬਾਤਾਂ ਕਰਕੇ ਉਸ ਤੋਂ ਬਾਅਦ ਇਹ 3 ਕੁ ਵੱਜ ਜਾਂਦੇ ਰਾਤ ਦੇ। 3 ਕੁ ਵਜੇ ਇਹ ਚੌਥੇ ਫਲੋਰ ਤੇ ਸੈਮੀਨਾਰ ਹਾਲ ਬਣਿਆ ਹੁੰਦਾ, ਉੱਥੇ ਰੈਸਟ ਕਰਨ ਚਲੀ ਜਾਂਦੀ ਹੈ। 3 ਵਜੇ ਤੋਂ ਲੈ ਕੇ ਸਵੇਰ ਦੇ 7 ਵਜਦੇ ਨੇ। ਸਵੇਰੇ ਸਟਾਫ ਦਾ ਇੱਕ ਬੰਦਾ ਅੰਦਰ ਜਾਂਦਾ ਤਾਂ ਜਾ ਕੇ ਦੇਖਦਾ ਕਿ ਇਸ ਔਰਤ ਦੀ ਅਧਨੰਗੀ ਲਾਸ਼ ਉੱਥੇ ਪਈ ਆ। ਉਸ ਤੋਂ ਬਾਅਦ ਇਸ ਨੂੰ ਉੱਥੇ ਦਾਖਲ ਕੀਤਾ ਜਾਂਦਾ, ਪਰ ਉਸ ਤੋਂ ਬਾਅਦ ਇਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਪਰ ਇਹ ਸਾਰਾ ਕੁਝ ਕੀਤਾ ਕਿਹਨੇ, ਕਿਉਂ ਕੀਤਾ ਗਿਆ, ਕਿਹੜੀ ਗੱਲੋਂ? ਸਾਰੇ ਪੁਲਿਸ ਵਗੈਰਾ ਆ ਗਏ ਜੀ। ਪੁਲਿਸ ਵਗੈਰਾ ਆ ਗਈ ਤੇ ਪੁਲਿਸ ਆ ਕੇ ਚੈੱਕ ਕਰਦੀ ਆ, ਪਰਿਵਾਰ ਨੂੰ ਫੋਨ ਕੀਤਾ ਜਾਂਦਾ। ਪਰਿਵਾਰ ਨੂੰ 3 ਘੰਟੇ ਖੜਾਇਆ ਜਾਂਦਾ ਬਾਹਰ। 31 ਸਾਲਾਂ ਦੀ ਔਰਤ ਸੀਗੀ ਪਰ ਤੇ ਪਰਿਵਾਰ ਵੇਟ ਕਰਦਾ ਆਪਦੀ ਧੀ ਦੀ ਕਿ ਕੀ ਸੁਨੇਹਾ ਦੇਣਗੇ। ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਹਜੇ ਤੱਕ ਇਹ ਸੀਗਾ ਸੁਸਾਈਡ ਆ, ਸਾਰੇ ਸੁਣ ਰਹੇ ਸੀਗੇ ਸੁਸਾਈਡ ਆ, ਪਰ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗਦਾ, ਜਿਵੇਂ ਕਿ ਪਰਿਵਾਰ ਨੇ ਦੱਸਿਆ ਕਿ ਲੱਤਾਂ ਦੋਨੇ ਇੱਕ ਬੈੱਡ ਦੇ ਪਰਲੇ ਪਾਸੇ ਸੀ, ਇੱਕ ਲੱਤ ਇੰਨਾ ਜ਼ਿਆਦਾ ਆਪਾਂ ਕਹਿੰਦੇ ਚੂਲਾ ਤੋੜ ਦਿੱਤਾ ਗਿਆ ਸੀ, ਚੂਲੇ ਵਾਲੀ ਹੱਡੀ ਜਿਹੜੀ ਪੈਲਵਸ ਹੁੰਦੀ ਆ ਉਹ ਤੋੜ ਦਿੱਤਾ ਗਿਆ ਸੀ। ਐਨਕਾਂ ਲੱਗੀਆਂ ਸੀ ਕੁੜੀ ਦੇ, ਐਨਕਾਂ ਨੂੰ ਤੋੜ ਕੇ ਮਤਲਬ ਅੱਖਾਂ ਦੇ ਵਿੱਚੋਂ ਕੱਚ ਮਿਲਿਆ, ਗਲ ਵਾਲੀ ਹੱਡੀ ਤੋੜ ਦਿੱਤੀ ਗਈ ਸੀਗੀ, ਬਾਹਾਂ, ਦੰਦ, ਹੋਰ ਹੱਡੀਆਂ ਬਹੁਤ ਟੁੱਟੀਆਂ ਹੋਈਆਂ ਸੀਗੀਆਂ। ਤੇ 150 ਗ੍ਰਾਮ ਜਿਹੜਾ ਬੀਰਜ ਮਿਲਿਆ ਪੋਸਟਮਾਰਟਮ ਜੋ ਪ੍ਰਾਈਵੇਟ ਪਾਰਟ 'ਚੋਂ ਖੂਨ ਨਿਕਲ ਰਿਹਾ ਸੀਗਾ। ਇਹ ਦਰਿੰਦਗੀ ਦੀਆਂ ਹੱਦਾਂ ਪਾਰ ਹੋਈਆਂ ਸੀਗੀਆਂ। ਉਸ ਤੋਂ ਬਾਅਦ ਪੁਲਿਸ ਤਫਤੀਸ਼ ਸ਼ੁਰੂ ਕਰਦੀ ਹੈ ਆਪਦੀ, ਸਾਰੇ ਸੀਸੀਟੀਵੀ ਚੈੱਕ ਕੀਤੇ ਜਾਂਦੇ ਨੇ, ਪਰ ਜਿਹੜੇ ਕਮਰੇ 'ਚ ਸੀਗੀ ਉਹ ਰਾਤ ਸੈਮੀਨਾਰ ਹਾਲ ਦੇ ਵਿੱਚ, ਉੱਥੇ ਸੀਸੀਟੀਵੀ ਹੈ ਨਹੀਂ ਸੀ। 3 ਤੋਂ ਲੈ ਕੇ 7 ਵਜੇ ਤੱਕ ਦੇ ਟਾਈਮ ਨੂੰ ਚੈੱਕ ਕੀਤਾ ਗਿਆ। 6 ਲੋਕ ਉਸ ਪਾਸੇ ਆਏ, 6 ਲੋਕ ਗਏ। ਉੱਥੇ ਇੱਕ ਜਿਹੜਾ ਬਲੂਟੁੱਥ ਵਾਲਾ ਹੁੰਦਾ ਹੈੱਡਫੋਨ, ਉਹ ਮਿਲਿਆ। ਸਾਰੇ ਸਟਾਫ ਨੂੰ ਜਿਹੜੇ ਹੈਗੇ ਸੀ ਉੱਥੇ ਬੁਲਾਇਆ ਗਿਆ ਜੀ। ਬੁਲਾ ਕੇ ਜੀ ਸਾਰੇ ਬੰਦਿਆਂ ਦੇ ਬਲੂਟੁੱਥ ਔਨ ਕੀਤੇ ਗਏ ਕਿ ਕਿਹਦੇ ਨਾਲ ਕਨੈਕਟ ਹੁੰਦਾ। ਸੰਜੇ ਨਾਮ ਦਾ ਆਹ ਬੰਦਾ ਜੀ, ਸੰਜੇ ਰੋਏ, ਇਸ ਬੰਦੇ ਦੇ ਫੋਨ ਨਾਲ ਹੀ ਕਨੈਕਟ ਹੋ ਜਾਂਦਾ। ਉਸ ਨੂੰ ਬਾਕੀਆਂ ਤੋਂ ਅਲੱਗ ਕਰ ਲਿਆ ਜਾਂਦਾ ਤੇ ਪਤਾ ਲੱਗਦਾ ਕਿ ਅਲਕੋਹਲ ਬਹੁਤ ਪੀਤੀ ਹੋਈ ਆ, ਹੁਣ ਵੀ ਡੱਕਿਆ ਹੋਇਆ, ਸਮੈਲ ਆ ਰਹੀ ਸੀਗੀ। ਅਲਕੋਹਲ ਲੈਵਲ ਟੈਸਟ ਕੀਤਾ ਗਿਆ, ਪਤਾ ਲੱਗਿਆ ਬਹੁਤ ਦਾਰੂ ਪੀਤੀ ਹੋਈ ਆ। ਉਸ ਤੋਂ ਬਾਅਦ ਇਹ ਬੰਦਾ ਮੰਨ ਜਾਂਦਾ ਕਿ ਮੈਂ ਰੇਪ ਕੀਤਾ, ਸਾਰਾ ਕੁਝ ਕੀਤਾ। ਇਹ ਬੰਦਾ ਡਾਇਰੈਕਟ ਹੀ ਮੰਨ ਜਾਂਦਾ, ਪਰ ਇਹ ਵੀ ਹੋ ਸਕਦਾ ਸੀ ਕੱਲ੍ਹ ਨੂੰ ਅਦਾਲਤ 'ਚ ਕਹੇ ਕਿ ਮੈਂ ਨਸ਼ੇ 'ਚ ਕੀਤਾ। ਪਰ ਸਵਾਲ ਜਵਾਬ ਕੀਤੇ ਜਾਂਦੇ ਨੇ ਤੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ ਇਸ ਬੰਦੇ ਦੀ। ਇਹ ਇੱਕ ਸਿਵਿਕ ਵਲੰਟੀਅਰ ਸੀਗਾ, ਜਿਹੜੇ ਬੰਦੇ ਮਤਲਬ ਹੁੰਦੇ ਨੇ ਜਿਵੇਂ ਕਹਿੰਦੇ ਨੇ ਹੜ੍ਹ ਪੀੜਤਾਂ ਦੇ ਵਿੱਚ ਉੱਥੇ ਹੈਲਪ ਕਰਦੇ ਨੇ, ਐਂਬੂਲੈਂਸ ਆਉਂਦੀ ਹੈ ਰਾਹ ਦੇ ਵਿੱਚ, ਰਸਤਾ ਦਵਾਉਂਦੇ ਆ ਵਗੈਰਾ ਹਨਾ, ਤੇ ਇਹਨੂੰ ਐਕਸੈਸ ਹੁੰਦਾ ਇਹਨਾਂ ਲੋਕਾਂ ਨੂੰ ਹਸਪਤਾਲ ਦੇ ਵਿੱਚ ਆਉਣ ਜਾਣ ਦਾ। ਕੋਈ ਵੀ ਵਲੰਟੀਅਰ ਵਰਕ ਕਰਨਾ ਫ੍ਰੀ ਕਰਦੇ ਨੇ ਇਹ। ਇਸ ਬੰਦੇ ਦਾ ਫੋਨ ਚੈੱਕ ਕੀਤਾ ਗਿਆ ਤਾਂ ਇਸ ਬੰਦੇ ਦੇ ਫੋਨ 'ਚੋਂ ਬਹੁਤ ਜ਼ਿਆਦਾ ਅਸ਼ਲੀਲ ਵੀਡੀਓ ਮਿਲੀਆਂ, ਬਹੁਤ ਜ਼ਿਆਦਾ। ਤੋਂ ਪਤਾ ਲੱਗਦਾ ਸੀ ਬੰਦਾ ਕਿਸ ਚੀਜ਼ ਦਾ ਅਡਿਕਟ ਹੈਗਾ। ਘਰੇ ਜਾਂਦੇ ਆ, ਤਲਾਸ਼ੀ ਲਈ ਜਾਂਦੀ ਹੈ। ਘਰ ਜਾ ਕੇ ਦੇਖਦੇ ਨੇ ਕਿ ਇਹਦੇ ਬੂਟ ਤੇ ਹਜੇ ਵੀ ਖੂਨ ਲੱਗਿਆ ਹੋਇਆ ਸੀ। ਉਹ ਖੂਨ ਦਾ ਸੈਂਪਲ ਲਿਆ ਜਾਂਦਾ। ਉਸ ਤੋਂ ਬਾਅਦ ਇਹਦੇ ਘਰ ਤੇ ਕੱਪੜੇ ਜਿਹੜੇ ਰਾਤ ਇਹਨੇ ਸੀਸੀਟੀਵੀ 'ਚ ਪਾਏ ਸੀ ਉਹ ਸੁੱਕਣੇ ਪਾਏ ਸੀ, ਮਤਲਬ ਸਬੂਤ ਮਿਟਾ ਰਿਹਾ ਸੀਗਾ।
ਰਾਤ 11 ਵਜੇ ਇਹ ਬੰਦਾ ਹਸਪਤਾਲ ਦੇ ਵਿੱਚ ਐਂਟਰ ਹੁੰਦਾ। ਐਂਟਰ ਹੋ ਕੇ ਇਹ ਉਸ ਟਾਈਮ ਤੇ ਦਾਰੂ ਬਹੁਤ ਪੀਤੀ ਸੀ, ਕਾਰਨਰ ਦੇ ਵਿੱਚ ਬੈਠ ਜਾਂਦਾ, ਵੇਟ ਕਰਦਾ ਆਪਦੇ ਸ਼ਿਕਾਰ ਦੀ ਤਲਾਸ਼ ਦੀ। ਜਦੋਂ ਪਤਾ ਲੱਗਦਾ ਕਿ ਡਾਕਟਰਨੀ 3 ਵਜੇ ਉੱਪਰ ਚਲੀ ਗਈ, ਤਾਂ ਇਹ ਬੰਦਾ 3 ਤੋਂ ਲੈ ਕੇ 4 ਵਜੇ ਤੱਕ ਸਾਰੇ CCTV note ਕਰਦਾ ਵੀ ਕਿੱਥੇ ਕਿੱਥੇ ਲੱਗੇ ਨੇ, ਕੀ ਹਿਸਾਬ ਕਿਤਾਬ ਆ। 4 ਵਜੇ ਰੂਮ 'ਚ ਐਂਟਰ ਹੁੰਦਾ, ਉਸ ਤੋਂ ਬਾਅਦ 45 ਮਿੰਟ ਇਹ ਅੰਦਰ ਰਹਿੰਦਾ। 45 ਮਿੰਟ ਇਹਦੇ ਨਾਲ ਕੀ ਹੋਇਆ ਕੁੜੀ ਨਾਲ, ਉਹਦਾ ਰਿਜ਼ਲਟ ਇਹ ਸੀ ਕਿ ਕੁੜੀ ਦੀਆਂ ਸਾਰਾ ਕੁਝ ਸਰੀਰ ਤੋੜ ਦਿੱਤਾ ਗਿਆ ਸੀਗਾ। ਹਜੇ ਇਸ ਬਾਰੇ ਹੋਰ ਕਿੰਨੇ ਖੁਲਾਸੇ ਹੋਣੇ, ਆਪਾਂ ਅਗਲੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ, ਸੈਕੰਡ ਪਾਰਟ। ਪਰ ਇਸ ਪਰਿਵਾਰ ਦੀ ਇਹ ਕੁੜੀ ਇਕੱਲੀ ਕਮਾਉਣ ਵਾਲੀ ਸੀਗੀ, ਜਿਹਨੇ ਹੁਣ ਡਾਕਟਰ ਬਣਨਾ ਸੀਗਾ, ਜੂਨੀਅਰ ਇਹ ਸੀਗੀ। ਪਿਓ ਟੀ-ਸ਼ਰਟਾਂ, ਬੱਚੇ ਦੀਆਂ ਡਰੈਸ ਸਕੂਲ ਵੇਚ ਕੇ ਪੈਸੇ ਕਮਾਉਂਦਾ ਸੀਗਾ। ਘਰ ਦੇ ਹਾਲਾਤ ਕੋਈ ਚੰਗੇ ਨਹੀਂ ਸੀਗੇ, ਪਰ ਇਹ ਪਰਿਵਾਰ ਦੀ ਇਕੱਲੀ ਇਕੱਲੀ ਕੁੜੀ ਸੀਗੀ ਤੇ ਇਸ ਨਾਲ ਇਦਾਂ ਹੋਇਆ। ਜੇ ਡਾਕਟਰ ਹੀ ਨਹੀਂ ਸੇਫ ਹੈਗੇ ਔਨ ਡਿਊਟੀ, 36 ਘੰਟਿਆਂ ਦੀ ਸ਼ਿਫਟ ਤੋਂ ਬਾਅਦ ਇਹ ਸੁੱਤੀ ਸੀਗੀ ਵਿਚਾਰੀ, ਉਸ ਤੋਂ ਬਾਅਦ ਇਹਦੇ ਨਾਲ ਆਹ ਕੁਛ ਹੋਇਆ। ਬੰਦੇ ਨੂੰ ਅਰੈਸਟ ਕਰ ਲਿਆ ਗਿਆ, ਬਾਕੀ ਲੋਕਾਂ ਦੀ ਭਾਲ ਆ, ਜਿੰਨੇ ਵੀ ਅਰੈਸਟ ਹੋਣਗੇ। ਪਰ ਇਹ ਬਿਲਕੁਲ ਤਾਜ਼ਾ ਕੇਸ ਆ ਕਿ ਇੱਕ ਔਰਤ ਨਾਲ ਇਹ ਕੁਛ ਹੋਇਆ ਤੇ ਹੁਣ ਕੁੜੀਆਂ ਕਿੰਨਾ ਕੁ ਸੇਫ ਫੀਲ ਕਰਨ। ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਡਾਕਟਰਾਂ ਨੇ ਧਰਨੇ ਲਾਉਣੇ ਸ਼ੁਰੂ ਕੀਤੇ ਸਾਰੇ ਕਿਤੇ। ਉਹਦੇ ਨਾਲ ਜਿਹੜੀ ਮੈਡੀਕਲ ਹੋਰ ਸੀਗੇ, ਸਾਰੇ ਕਿਤੇ ਰੁਕਾਵਟਾਂ ਆ ਰਹੀਆਂ ਨੇ, ਕਿਉਂਕਿ ਸਾਰੇ ਡਾਕਟਰ ਹੁਣ ਹੜਤਾਲ ਤੇ ਬੈਠੇ ਨੇ। ਸੋ ਇਹ ਸੀਗਾ ਜੀ ਕਲਕੱਤਾ ਦਾ ਕੇਸ, ਜਿੱਥੇ ਕਾਲਜ ਤੇ ਇੰਸਟੀਚਿਊਟ ਜਿਹੜਾ ਹੈਗਾ ਹਸਪਤਾਲ, ਉੱਥੇ ਆਹ ਕੁਛ ਹੁੰਦਾ। ਤੇ ਹਜੇ ਇਸ ਦੇ ਵਿੱਚ ਜਿਹੜਾ ਪੋਲੀਟੀਕਲ ਮੋੜ ਆਉਣਾ ਤੇ ਆ ਚੁੱਕਿਆ, ਇਸ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਆ। ਮਾਂ-ਬਾਪ ਤੁਸੀਂ ਦੇਖ ਲਏ, ਵਿਚਾਰੇ ਠੀਕ ਠਾਕ ਨੇ। ਉਹਨਾਂ ਨੂੰ ਆਪਦੀ ਬੱਚੀ ਦੀ ਲਾਸ਼ ਲੈਣ ਲਈ ਜਾਂ ਦੇਖਣ ਲਈ, 31 ਸਾਲਾਂ ਦੀ ਉਹਨਾਂ ਦੀ ਬੇਟੀ ਸੀ ਕਿ 3 ਘੰਟੇ ਵੇਟ ਕਰਨਾ ਪਿਆ। ਇਹ ਸਾਡੇ ਇੰਡੀਆ ਦੇ ਵਿੱਚ ਕਾਨੂੰਨ ਦਾ ਜਾਂ ਹੋਰ ਸਾਰਾ ਹਾਲ ਆ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ, ਧੰਨਵਾਦ।